ਕੈਨੇਡਾ ਵਿੱਚ ਹੋਣ ਵਾਲੀਆਂ ਕੈਪਟਨ ਅਮਰਿੰਦਰ ਸਿੰਘ ਦੀਆਂ ਰੈਲੀਆਂ ਰੱਦ। ਕੈਨੇਡਾ ਦੇ ਨਿਯਮਾਂ ਮੁਤਾਬਕ ਕਿਸੇ ਹੋਰ ਦੇਸ਼ ਦੇ ਲੀਡਰ ਕੈਨੇਡਾ ਵਿੱਚ ਨਹੀਂ ਕਰ ਸਕਦੇ ਸਿਆਸੀ ਗਤੀਵਿਧੀਆਂ। ਇਸੇ ਨਿਯਮ ਦਾ ਹਵਾਲਾ ਦਿੰਦਿਆਂ ਸਿੱਖਸ ਫਾਰ ਜਸਟਿਸ ਨੇ ਚੁੱਕਿਆ ਸੀ ਕੈਨੇਡਾ ਸਰਕਾਰ ਕੋਲ ਮਸਲਾ। ਤੇਈ ਅਪ੍ਰੈਲ ਤੋਂ ਛੇ ਦਿਨਾਂ ਦੌਰੇ ਤੇ ਗਏ ਕੈਪਟਨ ਹੁਣ ਪ੍ਰਵਾਸੀ ਪੰਜਾਬੀਆਂ ਨਾਲ ਕਰਨਗੇ ਸਿਰਫ ਨਿੱਜੀ ਮੀਟਿੰਗਾਂ।
हर देश का अपना कानून है और कानून का आदर करना मैं समझता हूँ हर किसी का फ़र्ज़ भी है और ये बनता भी है।
ਕੈਪਟਨ ਸਾਹਿਬ ਦਾ ਕੈਨੇਡਾ ਦੌਰਾ ਰੱਦ ਹੋਣਾ ਇਹ ਉਹਨਾਂ ਲਈ ਸ਼ਰਮਨਾਕ ਹੈ। ਉਹਨਾਂ ਨੂੰ ਸਾਰੇ ਕਾਨੂੰਨ ਪਤਾ ਹੋਣਾ ਚਾਹੀਦਾ। ਡਿਪਲੋਮੈਟਿਕ ਪਾਸਪੋਰਟ ਤੇ ਰਾਜਨੀਤਿਕ ਰੈਲੀ ਕਿਸੇ ਮੁਲਕ 'ਚ ਵੀ ਨਹੀਂ ਕਰ ਸਕਦੇ।
ਅੱਜ ਇਹ ਕਾਂਗਰਸ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ, ਜਿਹੜੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਵਿਦੇਸ਼ਾਂ ਦੇ ਵਿੱਚ ਸਾਜ਼ਿਸ਼ਾਂ ਰਚੀਆਂ ਸੀ ਤੇ ਰਚਦੇ ਸੀ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਤੇ ਕਮੇਟੀ ਦੇ ਹੋਰ ਮੈਂਬਰਾਂ ਨੂੰ ਅੰਮ੍ਰਿਤਸਰ ਅਦਾਲਤ ਵੱਲੋਂ ਸੰਮਨ। ਹਰਮੰਦਰ ਸਾਹਿਬ ਗਲਿਆਰੇ 'ਚ ਇੱਕ ਦੁਕਾਨਦਾਰ ਦਾ ਸਮਾਨ ਦੁਕਾਨ ਤੋਂ ਬਾਹਰ ਸੁੱਟਣ ਦੇ ਮਾਮਲੇ 'ਚ ਕਾਰਵਾਈ, ਉੱਨੀ ਮਈ ਨੂੰ ਪੇਸ਼ ਹੋਣ ਲਈ ਕਿਹਾ।
ਮੇਰੇ ਕੋਲ ਸਟੇ ਸੀਗਾ, ਡਿਗਰੀ ਮੇਰੇ ਹੱਕ 'ਚ ਹੋਈ ਹੋਈ ਆ, ਮੇਰਾ ਕੇਸ ਚੱਲਦਾ। ਮੈਂ ਨਵੀਂ ਦੁਕਾਨ ਸ਼ਿਫਟ ਨਹੀਂ ਕੀਤੀ ਅਤੇ ਮੈਂ ਗਿਆਰਾਂ ਤਰੀਕ ਨੂੰ ਦੁਕਾਨ ਖੋਲ੍ਹੀ ਦੋ ਮਹੀਨਿਆਂ ਬਾਅਦ ਵੀ ਵਿਸਾਖੀ ਦਾ ਮੇਲਾ ਆ ਅਤੇ ਵਿਸਾ ਅੱਧੀ ਰਾਤ ਨੂੰ ਮਤਲਬ ਕਿ ਪਰਮਜੀਤ ਜਾਇਦਾਦ ਦਾ ਮੈਂਬਰ ਮੈਨੇਜਰ ਪੰਜਾਹ ਸੱਠ ਬੰਦਿਆਂ ਨੂੰ ਲੈ ਕੇ ਆ ਕੇ ਕਿ ਨਹੀਂ ਮੂੰਹ ਬੰਨੇ ਹੋਏ ਸੀਗੇ ਅਤੇ ਮੇਰਾ ਸਮਾਨ ਚੁੱਕ ਕੇ ਲੈ ਗਏ ਜੀ।
ਲੁਧਿਆਣਾ ਵਿੱਚ ਬਰਾਤ ਲੈ ਕੇ ਜਾ ਰਹੇ ਲਾੜੇ ਨੇ ਗੱਡੀ ਤੋਂ ਉੱਤਰ ਮਾਰੀ ਸਥਾਨਕ ਗਿੱਲ ਨਹਿਰ ਵਿੱਚ ਛਾਲ। ਕੁਝ ਘੰਟਿਆਂ ਦੀ ਭਾਲ ਤੋਂ ਬਾਅਦ ਲਾਸ਼ ਬਰਾਮਦ। ਮੈਰਿਜ ਪੈਲੇਸ ਤੋਂ ਪੰਜ ਸੌ ਮੀਟਰ ਦੂਰ ਵਾਪਰੀ ਘਟਨਾ, ਕਾਰਨਾਂ ਦੀ ਜਾਂਚ ਜਾਰੀ।
गाड़ी रोकी है, दो चार मिनट गाड़ी रोकी है, पाठ कर रहा था, बस मेरे को घुटन हो रही, मेरे को कोई चीज खींच रही।
ਲੁਧਿਆਣਾ ਵਿੱਚ ਇੱਕ ਸ਼ਖਸ ਨੇ ਕੀਤਾ ਪਤਨੀ ਦਾ ਕਤਲ, ਸ਼ਰਾਬ ਦੇ ਨਸ਼ੇ 'ਚ ਦਿੱਤਾ ਘਟਨਾ ਨੂੰ ਅੰਜਾਮ। ਮੁਲਜ਼ਮ ਨੇ ਗੁਨਾਹ ਕਬੂਲਦਿਆਂ ਕਿਹਾ, ਪਤਨੀ ਦੇ ਚਰਿੱਤਰ ਤੇ ਸੀ ਸ਼ੱਕ। ਵੀਰਵਾਰ ਰਾਤ ਪੇਟ 'ਚ ਸਿਲਾਈ ਮਸ਼ੀਨ ਮਾਰ ਕੇ ਕੀਤਾ ਕਤਲ।
ਵਾਈਫ ਗਲਤ ਚੱਲਦੀ ਸੀ ਜੀ, ਉਹ ਮਾਇਕੇ ਜਾਣ ਨੂੰ ਹਮੇਸ਼ਾ ਜਿੱਦ ਕਰਦੀ ਸੀ ਜੀ, ਕਿਉਂਕਿ ਉਹਦਾ ਮਾਇਕੇ 'ਚ ਗਲਤ ਕੰਮ ਹੁੰਦੇ, ਮੈਨੂੰ ਇੰਨਾ ਪਤਾ ਬਾਈ। ਮੈਂ ਉੱਥੇ ਜਾਣ ਨਹੀਂ ਦੇਣਾ ਚਾਹੁੰਦਾ ਸੀ ਇਕੱਲੇ। ਇਸੇ ਗੱਲਾਂ ਪਿੱਛੇ ਛੋਟੀ ਛੋਟੀ ਚੀਜ਼ਾਂ ਦੀਆਂ ਲੜਾਈਆਂ ਕਰਦੀ ਰਹਿੰਦੀ ਸੀਗੀ। ਇਸ ਕਰਕੇ ਫਿਰ ਇਹ ਕੱਲ੍ਹ ਗੁੱਸੇ ਗੁੱਸੇ 'ਚ ਹੋ ਗਿਆ।
ਨਸ਼ਾ ਮਾਫੀਆ ਤੇ ਬਣੀ ਹਿੰਦੀ ਫਿਲਮ ਉੜਤਾ ਪੰਜਾਬ ਨੇ ਉਡਾਈ ਪੰਜਾਬ ਸਰਕਾਰ ਦੀ ਨੀਂਦ। ਸੂਤਰਾਂ ਮੁਤਾਬਕ ਪੰਜਾਬ 'ਚ ਫਿਲਮ ਬੈਨ ਕੀਤੇ ਜਾਣ ਦੀ ਤਿਆਰੀ। ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਸੀਨੀਅਰ ਅਕਾਲੀ ਲੀਡਰ ਵਿਰਸਾ ਸਿੰਘ ਵਲਟੋਹਾ ਨੇ ਜਤਾਇਆ ਸੀ ਇਤਰਾਜ਼।
ਦਲਜੀਤ ਦੋਸਾਂਝ ਹੋਰੀ ਕਹਿਣ ਕਿ ਵੀਰਵਾਰ ਦਾ ਨਾ ਮੈਂ ਪਰਹੇਜ਼ ਕਰਦਾ, ਤੇ ਉਹ ਬੰਦਾ ਨਸ਼ਿਆਂ ਦੇ ਵਿਰੁੱਧ ਕੋਈ ਗੱਲ ਕਰੂਗਾ?
ਉਧਰ ਦਿੱਲੀ 'ਚ ਡੀਐਸਜੀਐਮਸੀ ਦੇ ਵਿਰੋਧ ਪ੍ਰਦਰਸ਼ਨਾਂ ਕਾਰਨ ਕਿਸੇ ਵੀ ਸਿਨੇਮਾ ਘਰ ਵਿੱਚ ਨਹੀਂ ਹੋਣ ਦਿੱਤੀ ਗਈ ਹਿੰਦੀ film Santa Banta private limited release. Film 'ਚ ਸਿੱਖਾਂ ਦਾ ਮਜ਼ਾਕ ਉਡਾਉਣ ਦੇ ਇਲਜ਼ਾਮ ਲਾਉਂਦਿਆਂ ਫਿਲਮ ਬੈਨ ਕਰਨ ਦੀ ਮੰਗ ਨੂੰ ਲੈ ਕੇ ਅਦਾਲਤ ਵਿੱਚ ਵੀ ਪਾਈ ਗਈ ਹੈ ਪਟੀਸ਼ਨ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਲ ਦਿੱਤੀ ਗਈ ਸੀਗੀ ਕਿ ਕਿਸੇ ਵੀ ਸਿਨੇਮੇ ਹਾਲ 'ਚ ਦਿੱਲੀ ਦੇ ਵਿੱਚ ਇਹ ਮੂਵੀ ਨਹੀਂ ਚੱਲਣੀ ਚਾਹੀਦੀ, ਸੰਤਾ ਬੰਤਾ ਪ੍ਰਾਈਵੇਟ ਲਿਮਟਿਡ।